ਗਰਮੀ ਬਹੁਤ ਜ਼ਿਆਦਾ, ਗਰਮੀ ਦੇ ਵਿੱਚ ਰਸੋਈ ਦੇ ਵਿੱਚ ਕੰਮ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ, ਖਾਸ ਕਰਕੇ ਰੋਟੀ ਪਾਣੀ ਦਾ। ਤੇ ਰੋਟੀ ਜਦੋਂ ਆਪਾਂ ਗੈਸ ਤੇ ਇੱਕ ਇੱਕ ਬਣਾਉਂਦੇ ਤਾਂ ਬਹੁਤ ਜ਼ਿਆਦਾ ਗਰਮੀ ਲੱਗਦੀ, ਤੇ ਅੱਜ ਆਪਾਂ ਇਕੱਠੀਆਂ ਹੀ ਪੰਜ ਛੇ ਰੋਟੀਆਂ ਇੱਕੋ ਵਾਰ ਚਲਾਵਾਂਗੇ ਤੇ ਉਹ ਵੀ ਬਿਨਾਂ ਤੰਦੂਰ ਤੋਂ TANDOORI ROTI ਬਣਾ ਕੇ ਤਿਆਰ ਕਰਾਂਗੇ। ਨਾਲੇ ਤਾਂ ਪਰਿਵਾਰ ਖੁਸ਼ ਤੇ ਨਾਲੇ ਆਪ ਖੁਸ਼। ਤੇ ਆਜੋ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ TANDOORI ROTI ਹੈ ਜਿਹੜੀ ਕਿਵੇਂ ਤਿਆਰ ਕਰਨੀ ਹੈ ਬਿਨਾਂ ਤੰਦੂਰ ਤੋਂ। ਆਪਾਂ ਦੋਸਤੋ ਆਟਾ ਗੁੰਨ ਲਿਆ ਸੀਗਾ, ਜਿਹੜੀ TANDOORI ROTI ਬਣਾਉਣੀ ਆਪਾਂ ਬੇਸਣੀ ਬਣਾਉਣੀ ਆ। ਹੁਣ ਆਪਾਂ ਪੇੜੇ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਏਡੇ ਏਡੇ ਪੇੜੇ ਕਰ ਲਾਂਗੇ ਤੇ ਤੁਸੀਂ ਆਪਦੇ ਹਿਸਾਬ ਦੇ ਨਾਲ ਛੋਟੇ ਵੱਡੇ ਪੇੜੇ ਜਿਵੇਂ ਮਰਜ਼ੀ ਕਰ ਸਕਦੇ। ਤੰਦੂਰ ਤਾਂ ਹੈ ਨਹੀਂ ਤੇ ਤੰਦੂਰ ਵਾਲੀ ਰੋਟੀ ਆਪਾਂ ਕੁੱਕਰ ਦੇ ਵਿੱਚ ਹੀ ਤਿਆਰ ਕਰਾਂਗੇ। ਤੇ ਗੈਸ ਆਪਾਂ ਔਨ ਕਰ ਲਿਆ ਤੇ ਕੁੱਕਰ ਨੂੰ ਗਰਮ ਹੋਣ ਲਈ ਆਪਾਂ ਗੈਸ ਤੇ ਰੱਖਤਾ। ਜਦੋਂ ਗਰਮ ਹੋ ਗਿਆ ਉਦੋਂ ਆਪਾਂ ਰੋਟੀ ਲਾਵਾਂਗੇ। ਕੁੱਕਰ ਹੁਣ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਕੁੱਕਰ ਨੂੰ ਇਸ ਤਰ੍ਹਾਂ ਟੇਢਾ ਕਰਕੇ ਰੱਖ ਲਵਾਂਗੇ। ਇਸ ਤਰ੍ਹਾਂ ਟੇਢਾ ਕਰਕੇ ਰੱਖ ਲਵਾਂਗੇ। ਆਪਾਂ ਕੇਰਾਂ ਸਿੱਧਾ ਰੱਖ ਕੇ ਗਰਮ ਕਰ ਲਿਆ ਸੀ। ਇਸ ਤਰ੍ਹਾਂ ਹੁਣ ਆਪਾਂ ਰੋਟੀ ਦਾ ਪੇੜਾ ਜਿਹੜਾ ਲੈਣਾਗਾ, ਇੱਧਰੋਂ ਪਾਣੀ ਦਾ ਹੱਥ ਆਪਾਂ ਇਸ ਤਰ੍ਹਾਂ ਕਰਕੇ ਲਾ ਲੈਣਾ। ਹੁਣ ਆ ਕੁੱਕਰ ਨੂੰ ਆਪਾਂ ਫੇਰ ਘੁਮਾ ਲਵਾਂਗੇ, ਇਸ ਤਰ੍ਹਾਂ ਇੱਧਰਲਾ ਪਾਸਾ ਕਰ ਲਵਾਂਗੇ ਹੁਣ। ਤੇ ਆਹ ਥਾਂ ਜਿਹੜਾ ਬਚ ਗਿਆ ਕੁੱਕਰ ਦੀ ਆਪਾਂ ਰੋਟੀ ਇੱਕ ਇੱਥੇ ਲਾ ਦੇਵਾਂਗੇ। ਆ ਲੱਗ ਗਈਆਂ ਰੋਟੀਆਂ ਆਪਣੀਆਂ, ਚਾਰ ਰੋਟੀਆਂ ਹੁਣ ਆਪਣੀਆਂ ਇੱਕੋ ਟਾਈਮ ਬਣ ਗਈਆਂ। ਤੇ ਹੁਣ ਆਪਾਂ ਕੁੱਕਰ ਨੂੰ ਅੱਗ ਦੇ ਉੱਤੇ ਉਲਟਾ ਕਰਾਂਗੇ ਤਾਂ ਕਿ ਰੋਟੀ ਹੈ ਜਿਹੜੀ ਆਪਣੀ ਇੱਧਰਲੇ ਪਾਸਿਓਂ ਵੀ ਸੇਕੀ ਜਾਵੇ। ਇਸ ਤਰ੍ਹਾਂ ਹੀ ਸੇਕ ਲਵਾਵਾਂਗੇ। ਹਲਕਾ ਹਲਕਾ ਆਪਾਂ ਚੱਕ ਕੇ ਦੇਖਦੇ ਰਹਿਣਾ ਕਿ ਰੋਟੀ ਰੜੀ ਜਾਂਦੀ ਹੈ। ਹੁਣ ਆਪਾਂ ਚੱਕ ਕੇ ਵੇਖਦੇ ਹਾਂ ਰੋਟੀ। ਆ ਦੇਖੋ ਰੋਟੀਆਂ ਰੜ ਰਹੀਆਂ ਨੇ, ਥੋੜਾ ਥੋੜੀ ਕਸਰ ਆਪਾਂ ਥੋੜਾ ਜਿਹਾ ਸੇਕ ਇਹਨੂੰ ਹੋਰ ਲਵਾਵਾਂਗੇ। ਹੁਣ ਆਪਾਂ ਰੋਟੀ ਨੂੰ ਇਸ ਤਰ੍ਹਾਂ ਬੜੇ ਆਰਾਮ ਦੇ ਨਾਲ ਚੱਕ ਲਵਾਂਗੇ। ਆ ਦੇਖੋ ਕਿੰਨੀ ਸੋਹਣੀ ਰੋਟੀ ਹੈ ਜਿਹੜੀ ਬਣ ਕੇ ਆਪਣੀ ਤਿਆਰ ਹੋਈ ਹੈਗੀ। ਤੇ ਇਸੇ ਤਰ੍ਹਾਂ ਆਪਾਂ ਦੂਸਰੀ ਰੋਟੀ ਨੂੰ ਵੀ ਲਾ ਲਵਾਂਗੇ। ਆ ਦੇਖੋ ਰੋਟੀਆਂ ਆਪਣੇ ਆਪ ਹੀ ਲਹਿ ਰਹੀਆਂ। ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਨੂੰ ਇਸ ਤਰ੍ਹਾਂ ਹੀ ਲਾਈ ਜਾਣਾਗਾ। ਫਿਰ ਲਾ ਕੇ ਆਪਾਂ ਤੁਹਾਨੂੰ ਸਾਰੀਆਂ ਰੋਟੀਆਂ ਦਿਖਾਵਾਂਗੇ।
ਦੇਖੋ ਜੀ, ਰੋਟੀਆਂ ਆਪਣੀਆਂ ਤੰਦੂਰੀ ਰੋਟੀ ਹੈ ਜਿਹੜੀ ਬਣ ਕੇ ਕਿੰਨੀ ਵਧੀਆ ਤਿਆਰ ਹੋਈ ਹੈਗੀ, ਬਹੁਤ ਹੀ ਵਧੀਆ। ਇਸੇ ਤਰ੍ਹਾਂ ਰੋਟੀਆਂ ਲੈਣੀਆਂ। ਜੇ ਤੁਹਾਡਾ ਵੀ ਜੀ ਕਰਦਾ ਹੋਵੇ ਤੰਦੂਰ ਦੀ ਰੋਟੀ ਖਾਣ ਨੂੰ ਤੇ ਤੰਦੂਰ ਆਪਣੇ ਹਰ ਇੱਕ ਦੇ ਘਰ ਦੇ ਵਿੱਚ ਨਹੀਂ ਹੁੰਦਾ, ਤਾਂ ਤੁਸੀਂ ਇਸ ਤਰ੍ਹਾਂ ਕੁੱਕਰ ਦੇ ਵਿੱਚ ਤੰਦੂਰੀ ਰੋਟੀ ਬਣਾ ਕੇ ਖਾ ਸਕਦੇ ਆ। ਬਹੁਤ ਹੀ ਟੇਸਟੀ ਬਣਦੀ ਹੈ ਤੇ ਬਹੁਤ ਹੀ ਪੋਲੀ ਰੋਟੀ ਬਣਦੀ ਹੈ, ਕੋਈ ਵੀ ਸਿਆਣਾ ਨਿਆਣਾ ਕੋਈ ਵੀ ਮਰਜ਼ੀ ਖਾ ਸਕਦਾ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।